ਔਰ ਥਾਨੇਸਰ ਇਹ ਥਾਂ ਹੈ ਪਾਤਸ਼ਾਹ, ਮੇਰੇ ਪਾਤਸ਼ਾਹ ਮਹਾਰਾਜ ਜੀ ਦੀ ਉਹ ਮੁਕੱਦਸ ਥਾਂ ਹੈ ਜਿੱਥੇ ਦਸਾਂ ਪਾਤਸ਼ਾਹੀਆਂ ਦੇ ਚਰਨ ਪਏ ਨੇ, ਦਸਾਂ ਪਾਤਸ਼ਾਹੀਆਂ ਦੇ। ਦੂਜੇ ਪਾਤਸ਼ਾਹ ਕਿੱਥੇ ਨਹੀਂ ਗਏ। ਪਰ ਜਦੋਂ ਸੂਰਜ ਗ੍ਰਹਿਣ ਲੱਗਦਾ ਸੀ ਨਾ, ਤੇ ਸੂਰਜ ਗ੍ਰਹਿਣ ਵਾਲੇ ਦਿਨ ਹੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਕੁਰੂਕਸ਼ੇਤਰ ਦੀ ਥਾਨੇਸਰ ਦੀ ਧਰਤੀ ਤੇ ਵਹਿਮ ਤੋੜਿਆ ਸੀ ਕਿ ਸੂਰਜ ਦਾ ਗ੍ਰਹਿਣ ਲੱਗਿਆ ਹੋਵੇ ਤੇ ਕਹਿੰਦੇ ਕੁਝ ਖਾਣਾ ਨਹੀਂ ਚਾਹੀਦਾ, ਕੁਝ ਪਕਾਣਾ ਨਹੀਂ ਚਾਹੀਦਾ, ਉਧਰ ਕੈਂਚੀ ਨਹੀਂ ਚਲਾਣੀ ਚਾਹੀਦੀ, ਦੁਕਾਨ ਨਹੀਂ ਖੋਲ੍ਹਣੀ ਚਾਹੀਦੀ। ਮੇਰੇ ਪਾਤਸ਼ਾਹ ਮਹਾਰਾਜ ਜੀ ਨੇ ਚੁੱਲ੍ਹੇ ਦੇ ਉੱਤੇ ਭੋਜਨ ਬਣਾਇਆ। ਚੁੱਲ੍ਹੇ ਦੇ ਉੱਤੇ, ਜਿਹੜਾ ਇਤਿਹਾਸ ਕਹਿੰਦਾ ਉਹ ਤੇ ਇਹ ਕਹਿੰਦਾ ਚੁੱਲ੍ਹੇ ਦੇ ਉੱਤੇ ਮਾਸ ਰਿੰਨਣ ਲਾਇਆ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ, ਇਤਿਹਾਸ ਕਹਿੰਦਾ। ਤੇ ਉਹਨਾਂ ਦਾ ਜਿਹੜਾ ਵਹਿਮ ਭਰਮ ਸੀ ਉਹ ਤੋੜਿਆ। ਦੂਜੇ ਪਾਤਸ਼ਾਹ ਮਹਾਰਾਜ ਧੰਨ ਗੁਰੂ ਅੰਗਦ ਸਾਹਿਬ ਪਾਤਸ਼ਾਹ ਮਹਾਰਾਜ ਵੀ ਗਏ ਨੇ। ਸੰਨ 1539 ਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੋਤੀ ਜੋਤ ਸਮਾਉਂਦੇ ਨੇ ਤੇ 1542 ਦੇ ਵਿੱਚ 3 ਸਾਲਾਂ ਬਾਅਦ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਥਾਨੇਸਰ ਦੀ ਧਰਤੀ ਤੇ ਜਾਂਦੇ ਨੇ ਔਰ ਉਹਨਾਂ ਪੰਡਤਾਂ ਦੇ ਕੋਲ ਹੀ, ਉਹਨਾਂ ਮੁਲਾਣਿਆਂ ਦੇ ਕੋਲ ਹੀ ਜਿੱਥੇ ਭਰਮ ਦਾ ਗੜ ਤੋੜਿਆ ਸੀ। ਤੇ ਦਸਾਂ ਦੀਆਂ ਦਸਾਂ ਪਾਤਸ਼ਾਹੀਆਂ ਦੇ ਚਰਨ ਥਾਨੇਸਰ ਦੀ ਧਰਤੀ ਤੇ ਪਏ ਨੇ।